ਜੀ
ਕੱਲਾ ਬੰਦਾ ਘੇਰ ਕੇ ਖਰਾਬ ਕਰੀ
ਲੁਧਿਆਣਾ 'ਚ ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ,
ਜੀ
ਵਰਿੰਦਰ ਜੀ।
ਮੇਰੇ
ਜੀ
ਕੱਲਾ ਬੰਦਾ ਘੇਰ ਕੇ ਤੁਸੀਂ ਲੈ ਕੇ ਜਾਣਾ ਸੀ ਯਾਰ।
ਸਾਰੇ ਐਮਐਲਏ ਸਾਹਿਬ ਆਏ ਨੇ ਤੇ ਅਸੀਂ ਲੁਧਿਆਣੇ ਦੀ ਬਿਹਤਰੀ ਵਾਸਤੇ, ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ, ਜੋ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਤੇਜ਼ੀ ਕਰਨ ਵਾਸਤੇ ਔਰ ਜਿੱਥੇ ਵੀ ਸਾਨੂੰ ਕੋਈ ਕਮੀਆਂ ਲੱਗ ਰਹੀਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਇਹ ਵਿਧਾਨ ਸਭਾ ਕਮੇਟੀ ਅੱਜ ਆਈ ਹੈਗੀ ਲੁਧਿਆਣੇ।
ਜੀ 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 ਗੋਗੀ ਜੀ, ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਦੇ ਵਿੱਚ ਇਸ ਟਾਈਮ ਸਭ ਤੋਂ ਘੱਟ ਕਰਪਸ਼ਨ ਹੈਗੀ ਹੈ ਜਾਂ ਇਲੀਗਲ ਬਿਲਡਿੰਗਾਂ ਨਹੀਂ ਬਣਦੀਆਂ। ਹਰ ਵਾਰੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੱਸੋ ਕਿੱਥੇ ਹੈ, ਮੈਂ ਆਪ ਜਾ ਕੇ ਢਾਹ ਦਿੰਦਾ। ਨਹਿਰ ਤੇ ਜਿਹੜੀ ਹੈ ਬਿਲਡਿੰਗ ਬਣ ਰਹੀ ਹੈਗੀ ਹੈ, ਲਗਾਤਾਰ ਵਾਇਓਲੇਸ਼ਨ ਕੀਤੀ ਹੈ, ਕੋਈ ਹਾਊਸ ਲਾਈਨ ਨਹੀਂ ਹੈ। ਕਿੰਨੀ ਵਾਰੀ ਤੁਹਾਡੇ ਨੋਟਿਸ 'ਚ ਵੀ ਲਿਆਇਆ ਗਿਆ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉੱਥੇ ਕੱਖ ਨਹੀਂ ਹੋਇਆ।
ਮੈਂ
ਬਾਕੀ ਆਏ ਦਿਨ ਤੁਹਾਡੇ ਆਮ ਬੰਦਿਆਂ ਦੀ ਕਲੋਨੀਆਂ ਤੇ ਬੁਲਡੋਜ਼ਰ ਚੱਲ ਜਾਂਦਾ।
ਅੱਜ ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ। ਬੜੀ ਵਾਰ ਅਖਬਾਰਾਂ 'ਚ ਆ ਰਿਹਾ, ਜਿਹੜੀ ਵੀ ਬਿਲਡਿੰਗ ਆ
ਸਰ, ਨਹਿਰ ਤੇ ਨਹਿਰ ਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਸਰਕਾਰੀ ਜਗ੍ਹਾ ਵੀ ਦੱਬੀ ਹੋਈ ਹੈ ਉਹਨਾਂ ਨੇ, ਜਿਹੜੀ ਸੂਏ ਦੇ ਬਿਲਕੁਲ ਨਾਲ ਹੈਗੀ ਹੈ।
ਚੈੱਕ ਕਰਕੇ ਜੀ ਐਕਸ਼ਨ ਕਰੋ ਸਰ, ਅੱਜ ਹੁਣੇ ਲਾਓ, ਹੁਣੇ ਐਕਸ਼ਨ ਹੋਏਗਾ, ਘੰਟੇ ਬਾਅਦ, ਇੱਕ ਘੰਟੇ ਬਾਅਦ ਐਕਸ਼ਨ ਹੋਏਗਾ।
ਬਾਰ-ਬਾਰ ਬਾਰ-ਬਾਰ ਲਗਾਤਾਰ। ਸਰ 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 ਇੱਕ ਮਲਹਾਰ ਸਿਨੇਮਾ ਤੇ ਮਲਹਾਰ ਸਿਨੇਮਾ ਰੋਡ ਤੇ ਸਰ ਸੂਆ ਹੈਗਾ, ਸੂਏ ਦਾ ਜਿਹੜਾ ਇੰਨੇ ਸਾਲਾਂ ਦਾ ਸੂਆ ਹੈਗਾ ਉਹ ਦੱਬ ਲਿੱਤਾ ਗਿਆ, ਅਕਰੋਚਮੈਂਟ ਕਰ ਲਿੱਤੀ ਗਈ। ਲੋਕਾਂ ਨੇ ਹੁਣ ਸਰਕਾਰੀ ਜ਼ਮੀਨਾਂ ਵੀ ਵੇਚਤੀਆਂ।
ਉਹ ਉਹ ਤੁਸੀਂ ਮੈਨੂੰ ਉਹਦੇ ਪੇਪਰ ਦੇ ਦਿਓ, ਮੈਨੂੰ ਉਹਦੇ ਬਾਰੇ ਪਤਾ ਨਹੀਂ, ਉਹਦੇ ਬਾਰੇ ਉਹਦੇ ਬਾਰੇ ਮੈਨੂੰ ਉਹਦੇ ਬਾਰੇ ਤੁਹਾਡੇ ਤੋਂ ਥਰੂ ਪਤਾ ਲੱਗ ਰਿਹਾ, ਮੰਨੋਗਾ ਮੇਰੇ ਮੂੰਹ 'ਚ ਨਾ ਗੱਲ ਪਾਓ, ਮੈਨੂੰ ਦਿਓ, ਮੈਂ ਉਹਨੂੰ
ਗੋਗੀ ਜੀ, ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ? ਗੋਗੀ ਜੀ ਗੋਗੀ ਜੀ
ਚਲੋ ਗੋਗੀ ਸਾਹਿਬ,
ਹੁਣ
ਐਕਸਪਲੇਨ ਕਰਾਂਗਾ।
ਅਹ,
ਜਿਹੜੀ ਚੀਜ਼ ਬਾਰੇ ਜਿਹੜੀ ਚੀਜ਼ ਬਾਰੇ ਪਤਾ ਮੈਂ ਨਾਲ ਕਮਿਸ਼ਨਰ
ਚੇਅਰਮੈਨ ਤੁਸੀਂ ਹੋ ਤੁਹਾਡੇ,
ਗੋ- ਗੋਗੀ
ਬੋਲੋ ਬੋਲੋ।
ਸਾਹਿਬ ਨੂੰ ਕਹਿ।
ਸਾਹਿਬ, ਜਿਹੜੀ ਸ਼ਹਿਰ ਦੀ ਹੋਰ ਡਿਵੈਲਪਮੈਂਟ ਦੇ ਮੁੱਦੇ ਆ, ਬੁੱਢਾ ਨਾਲਾ ਦਾ ਹੋ ਗਿਆ,
ਹਾਂ
ਅਸੀਂ ਮੀਟਿੰਗ ਤੋਂ ਬਾਅਦ ਕਰਦੇ ਹਾਂ
ਹੋਰ ਜਿਹੜੇ ਤੁਹਾਡੇ ਮੁੱਦੇ ਉਹ ਰੁਕੇ ਪਏ, ਉਹ ਕਦੋਂ ਤੱਕ?
ਤੁਸੀਂ ਤੁਸੀਂ ਪੂਰੇ ਇਸ ਤੋਂ ਬਾਅਦ ਆਪਾਂ ਬੁੱਢੇ ਨਾਲੇ ਤੇ ਜਾਣਾ, ਤੁਸੀਂ ਸਾਰਿਆਂ ਨੇ ਨਾਲ ਜਾਣਾ ਮੇਰੇ।
ਜੀ, ਮੀਟਿੰਗ ਤੋਂ ਬਾਅਦ ਕਰਾ ਲਓ, ਮੀਟਿੰਗ ਤੋਂ ਬਾਅਦ ਕਰਦੇ, ਮੀਟਿੰਗ ਤੋਂ ਬਾਅਦ ਕਰਦੇ,
ਜੀ ਨਹੀਂ, ਪਰ ਤੁਸੀਂ ਤਾਂ ਆਪ ਹੀ ਕਹਿੰਦੇ ਹੋ ਕਿ ਜਿੱਦਾਂ ਮੇਰੇ ਸਿਰ ਤੇ ਬਾਲ ਨਹੀਂ ਆ ਸਕਦੇ, ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ, ਤੇ ਫਿਰ ਉਸ ਤੇ ਮੀਟਿੰਗਾਂ ਕੀ ਹੋ ਰਹੀਆਂ?
ਬਿਲਕੁਲ ਮੈਂ ਉਸ ਚੀਜ਼ ਤੇ ਸਟੈਂਡ ਆ, ਕਾਇਮ ਆ, ਜਦ ਤੱਕ ਅਸੀਂ ਜਦੋਂ ਤੱਕ ਅਸੀਂ ਉਹਦੀ ਜੜ ਨਹੀਂ ਫੜਾਂਗੇ ਉਦੋਂ ਤੱਕ ਬੁੱਢਾ ਨਾ, ਕਿਉਂਕਿ ਪੁਰਾਣੀ ਜਿਹੜੀ ਡੀਪੀਆਰ ਬਣੀ ਆ ਪੁਰਾਣੀਆਂ ਸਰਕਾਰਾਂ ਵੇਲੇ ਦੀ, ਉਹ ਗਲਤ ਬਣੀ ਆ।
ਜੀ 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 ਜੀ
ਅਸੀਂ ਤਾਂ ਉਹਨਾਂ ਦੇ ਬੀਜੇ ਕੰਡੇ ਚੁੱਗ ਰਹੇ ਆ, ਕੋਸ਼ਿਸ਼ ਕਰ ਰਹੇ ਆ ਚੁੱਗਣ ਦੀ, ਪਰ ਜਿੱਥੇ ਸਾਨੂੰ
ਆਓ ਜੀ, ਆਪਾਂ ਬਣਾਈਏ।
ਅੱਜ ਮੇਨ ਮੇਨ ਮੀਟਿੰਗ ਦੇ ਵਿੱਚ ਜੀ ਇੱਕ
ਜ਼ਰੂਰਤ ਪੜੀ ਤਾਂ ਅਸੀਂ ਕਰਾਂਗੇ।
ਅੱਜ ਮੁੱਦੇ ਕੀ ਹੈ ਜੀ?
ਗੋਗੀ ਜੀ, ਇੱਕ ਨਿਊ ਹਾਈ ਸਕੂਲ ਦਾ ਮੁੱਦਾ ਹੈਗਾ। ਨਿਊ ਹਾਈ ਸਕੂਲ ਲੋਕਾਂ ਨੇ ਦੱਬ ਲਿਆ ਹੈਗਾ ਨਿਊ ਹਾਈ ਸਕੂਲ, ਉਹਦਾ ਕੀ ਕੀਤਾ ਜਾਏਗਾ?
ਗੋ- ਗੋਗੀ ਸਾਹਿਬ, ਅੱਜ ਦੇ ਮੁੱਦੇ ਕੀ ਹੈ ਜੀ? ਗੋਗੀ ਸਾਹਿਬ,
ਉੱਥੇ ਬਿਲਡਿੰਗਾਂ ਬਣਾ ਦਿੱਤੀ ਗਈਆਂ, ਕੋਠੀਆਂ ਬਣਾ ਦਿੱਤੀਆਂ ਗਈਆਂ,
ਇੱਕ ਮਿੰਟ ਯਾਰ, ਇੱਕ ਮਿੰਟ ਆਰਾਮ ਨਾਲ।
ਗੋਗੀ ਸਾਹਿਬ, ਅੱਜ ਦੇ ਮੁੱਦੇ ਦੱਸੋ ਯਾਰ, ਬਾਕੀ ਗੱਲਾਂ ਬਾਅਦ ਚ।
ਗੱਲ ਅੱਜ ਦੇ ਜਿੰਨੇ
ਅੱਜ ਕੀ ਹੈਗਾ?
ਬਾਅਦ ਚ ਕਰ ਲਿਓ ਯਾਰ, ਬਾਅਦ ਸਾਰੇ ਤੁਹਾਨੂੰ ਮੁੱਦੇ ਦੇ ਦੇਂਗੇ ਵਾਰੀ ਵਾਰੀ ਕਰਕੇ।
ਡਿਵੈਲਪਮੈਂਟ ਦੇ ਮੁੱਦੇ ਆ ਤੁਹਾਨੂੰ ਬਾਹਰ ਆ ਕੇ ਦੱਸਦੇ ਆ, ਅਸੀਂ ਪਹਿਲਾਂ ਗੱਲ ਕਰਾਈਏ।
ਠੀਕ ਹੈ।
ਪਰ ਤਿਆਰੀ। ਜੀ ਜੀ
ਉਸ ਦੀ ਸਮੀਖਿਆ ਕਰਾਂਗੇ, ਜਿਸ ਦੇ ਵਿੱਚ ਅਸੀਂ ਆਉਣ ਵਾਲੇ ਟਾਈਮ ਨੂੰ ਬਹੁਤ ਅੱਛੀ ਤਰ੍ਹਾਂ ਅਟੈਂਡ ਕਰਾਂਗੇ।
ਜੀ
ਬਾਕੀ ਜਿਹੜੀਆਂ ਛੋਟੀ ਛੋਟੀਆਂ ਮੁਸ਼ਕਲਾਂ ਨੇ ਉਹਨੂੰ ਹੱਲ ਕਰਾਂਗੇ ਉਹਦੇ ਵਾਸਤੇ ਲੋਕ।
ਸਰ, ਇੱਕ ਭਖਦਾ ਮੁੱਦਾ ਹੈ ਬੁੱਢਾ ਨਾਲਾ, ਔਰ ਚੇਅਰਮੈਨ ਸਾਹਿਬ ਗੋਗੀ ਜੀ ਖੁਦ ਇਹ ਕਹਿ ਰਹੇ ਆ ਕਿ ਜਿੱਦਾਂ ਮੇਰੇ ਸਿਰ ਤੇ ਬਾਲ ਨਹੀਂ ਆ ਸਕਦੇ, ਉੱਦਾਂ ਬੁੱਢਾ ਨਾਲਾ ਕਦੀ ਸਾਫ਼ ਨਹੀਂ ਹੋਏਗਾ।
ਹਾਂ, ਉਹਨਾਂ ਦੀ ਵਰਡਿੰਗ ਬਿਲਕੁਲ ਠੀਕ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਤਕਰੀਬਨ ਮੈਂ ਤਾਂ ਆਪ ਪੰਦਰਾਂ ਵੀਹ ਸਾਲ ਤੋਂ ਦੇਖ ਰਿਹਾ, ਕਿਉਂਕਿ ਮੇਰਾ ਬਚਪਨ ਹੀ ਬੁੱਢੇ ਦਰਿਆ ਤੇ ਬੀਤਿਆ ਸਾਰਾ, ਬਿਲਕੁਲ ਮੇਰਾ ਘਰ ਵੀ।
ਜੀ ਹਾਂ, ਨਹੀਂ, ਤੁਹਾਡਾ ਬਚਪਨ ਦਰਿਆ ਤੇ ਬੀਤਿਆ, ਹੁਣ ਬੁੱਢਾ ਨਾਲਾ ਹੈ।
ਹਾਂ ਹਾਂ ਮੈਂ ਦੱਸ ਰਿਹਾ ਨਹੀਂ, ਬੁੱਢਾ ਦਰਿਆ ਤੋਂ ਬੁੱਢਾ ਨਾਲਾ ਕਿੱਦਾਂ ਬਣਿਆ, ਉਹ ਵੀ ਸਾਡੇ ਸਾਡੇ ਆਪਣੀਆਂ ਗਲਤੀਆਂ ਨੇ, ਕੁਝ ਲੋਕਾਂ ਦਾ ਯੋਗਦਾਨ ਹੈ, ਕੁਝ ਸਰਕਾਰਾਂ ਦਾ ਯੋਗਦਾਨ ਹੈ।
ਜੀ ਜੀ ਜੀ
ਮੈਂ ਤਾਂ ਕਹਾਂਗਾ ਜਿਸ ਤਰ੍ਹਾਂ ਸਾਢੇ ਛੇ ਸੌ ਕਰੋੜ ਰੁਪਈਆ ਪਿੱਛੇ ਪਿਛਲੀਆਂ ਸਰਕਾਰਾਂ ਲੈ ਕੇ ਆਏ ਅਸੀਂ, ਸਾਨੂੰ ਤਾਂ ਢਾਈ ਸੌ ਲੋਕ ਲੱਭਦੇ ਨੂੰ ਬੈਟਰੀ ਮਾਰ ਮਾਰ ਕੇ ਕੋਈ ਢਾਈ ਸੌ ਢਾਈ ਸੌ ਕਰੋੜ ਹੈ, ਪਰ ਸਾਢੇ ਛੇ ਸੌ ਕਰੋੜ ਹੈ ਕਿੱਥੇ?
ਹੂੰ ਜੀ ਜੀ ਜੀ
ਬਾਕੀ ਇਹ ਹੈਗਾ ਕਿ ਜਿੱਥੇ ਮੇਰੀ ਡਿਊਟੀ ਲੱਗੀ ਹੋਈ ਹੈ, ਕਿਉਂਕਿ ਜਿਹੜਾ ਮੇਰਾ ਪੋਰਸ਼ਨ ਹੈ ਨਾਰਥ ਹਲਕੇ ਦਾ, ਮੈਂ ਉਹਦੀ ਆਪਣੀ ਗਰੰਟੀ ਕਰਦਾ।
ਜੀ ਜੀ
ਮੈਂ ਅੱਜ ਉਹਨੂੰ ਕਾਫੀ ਸੁਧਾਰਨ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਥੀਆਂ ਦੇ ਸਹਿਯੋਗ ਦੇ ਨਾਲ ਉਹਦੀ ਅੱਛੀ ਡਿਵੈਲਪਮੈਂਟ ਕੀਤੀ ਹੈ, ਅੱਜ ਤੁਸੀਂ ਦੇਖ ਵੀ ਸਕਦੇ ਹੋ।
ਹੂੰ
ਪਰ ਕਿਤੇ ਨਾ ਕਿਤੇ ਜੋ ਚਾਹਤ ਹੈ, ਜੋ ਮਨ ਦੀ ਸੋਚ ਹੈ, ਉਹ ਬੁੱਢਾ ਦਰਿਆ ਬਣੇ ਜਿਸ ਦੇ ਵਿੱਚ ਅਸੀਂ ਨਹਾਉਂਦੇ ਰਹੇ ਹਾਂ, ਸਾਡੇ ਬਜ਼ੁਰਗ ਤਿਉਹਾਰ ਮਨਾਉਂਦੇ ਰਹੇ ਹਾਂ, ਵਿਸਾਖੀ ਦਾ ਤਿਉਹਾਰ ਬੜਾ ਵੱਡਾ ਉੱਥੇ ਹੁੰਦਾ ਸੀ।
ਜੀ ਜੀ
ਔਰ ਤਕਰੀਬਨ ਇੱਥੇ ਬੁੱਢੇ ਦਰਿਆ ਤੇ ਘਾਟ ਬਣੇ ਹੋਏ ਆ, ਜਿਵੇਂ ਜੀਵਾ ਰਾਮ ਘਾਟ ਸੀਗਾ, ਗੁਰਦੁਆਰਾ ਸਾਹਿਬ ਦੇ ਨਾਮ ਤੇ ਗਊ ਘਾਟ ਹੈ, ਇਦਾਂ ਦੇ ਕਈ ਘਾਟ ਸੀ ਜਿੱਥੇ ਸਾਡਾ ਕਾਫੀ ਲੋਕਾਂ ਦਾ ਉੱਥੇ ਤਿਉਹਾਰ ਮਨਾਇਆ ਜਾਂਦਾ ਸੀ।
ਬਿਲਕੁਲ ਠੀਕ ਹੈ ਜੀ।
ਪਰ ਕਿਤੇ ਨਾ ਕਿਤੇ ਅੱਜ ਚਾਹਾਂਗੇ ਕਿ ਉਹ ਟਾਈਮ ਆਵੇ ਤੇ ਅੱਛੀ ਸੁਚੱਜੇ ਢੰਗ ਨਾਲ ਕਰ ਸਕੀਏ, ਉੱਥੇ ਗੌਰ ਕਰਾਂਗੇ। Thank you ਭਾਜੀ।
Thank you sir. So live
ਤਾਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਦੋ ਢਾਈ ਸਾਲ ਦੇ ਵਿੱਚ ਕੰਮ ਕੀਤੇ ਹੋਏ ਨੇ, ਹੁਣ ਤੇ ਨਿਗਾਹ ਮਾਰਾਂਗੇ ਔਰ ਖਾਸ ਤੌਰ ਤੇ ਜਿੰਨੀ ਡਿਵੈਲਪਮੈਂਟ ਹੋਣ ਵਾਲੀ ਹੈ, ਕਿਉਂਕਿ ਖਾਸ ਤੌਰ ਤੇ ਤਾਂ ਬਰਸਾਤਾਂ ਦੇ ਦਿਨ ਨੇ ਔਰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਲੁਧਿਆਣਾ ਸ਼ਹਿਰ ਜਿਸ ਨੂੰ ਅਸੀਂ ਬੜਾ ਸੰਭਾਲ ਕੇ ਰੱਖਿਆ ਹੋਇਆ ਔਰ ਤਕਰੀਬਨ ਬਾਬੇ ਦੀ ਕਿਰਪਾ ਵੀ ਹੈ ਜਿਸ ਤਰ੍ਹਾਂ।
ਜੀ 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 ਹੂੰ ਹੂੰ ਜੀ ਹਾਂ।